ਆਓ ਸੰਗਤ ਜੀ, ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਮੂੰਹ ਕਰੀਏ ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਾਵਾਂਗੇ ਅਨੰਦਪੁਰ ਸਾਹਿਬ ਦੇ ਲਾਗੇ ਪੈਂਦੇ ਗੁਰੂ ਘਰਾਂ ਦੇ, ਤੇ ਨਾਲ ਹੀ ਦਰਸ਼ਨ ਕਰਾਵਾਂਗੇ ਕਿ ਜਿਹੜੇ ਸਿੰਘ ਦੇ ਆਨੰਦ ਕਾਰਜ ਹਾਲੇ ਤੱਕ ਨਹੀਂ ਹੋਏ ਤਾਂ ਇਸ ਸਥਾਨ ਤੇ ਸੱਚੇ ਮਨੋਂ ਸੁੱਖਣ ਦੇ ਨਾਲ ਤੁਹਾਡੇ ਆਨੰਦ ਕਾਰਜ ਹੋਣਗੇ। ਆਓ ਕਰੀਏ ਦਰਸ਼ਨ ਤੇ ਮਿਲੀਏ ਸੰਗਤ ਨੂੰ ਤੇ ਮਿਲਾਈਏ ਤੁਹਾਨੂੰ ਅਲੱਗ-ਅਲੱਗ ਗੁਰੂ ਘਰਾਂ ਦੇ ਨਾਲ।
It's not a game, it's a rage thing.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰੇ ਸਵੇਰੇ 4 ਵਜੇ ਉੱਠਿਆ, ਕਹਿੰਦਾ ਮੁੰਡਾ ਸਰਦਾਰਾਂ ਦਾ, ਹੱਥ ਦਸਤਾਰ ਗਲੇ ਵਿੱਚ ਖੰਡਾ, ਅਨੰਦਪੁਰ ਨੂੰ ਜਾਂਦਾ ਏ ਲਾ ਕੇ ਬੁਲਟ ਤੇ ਕੇਸਰੀ ਝੰਡਾ। 350 ਸਾਲਾਂ ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਪਿਆ ਤੇ ਮੈਂ ਸੋਚਿਆ ਕਿ ਜੇ ਮੇਰੇ ਇਕੱਲੇ ਦੇ ਜਾਣ ਦੇ ਨਾਲ ਬਹੁਤ ਸਾਰੇ ਲੋਕ ਇਸ ਸ਼ਤਾਬਦੀ ਦਾ 350 ਸਾਲੇ ਦਾ ਹਿੱਸਾ ਬਣਦੇ ਨੇ, ਤਾਂ ਮੇਰੇ ਇਕੱਲੇ ਦੇ ਉੱਠਣ ਦੇ ਨਾਲ ਲੱਖਾਂ ਲੋਕ ਹਿੱਸਾ ਬਣਦੇ ਨੇ, ਤਾਂ ਮੈਨੂੰ ਜਾਣਾ ਚਾਹੀਦਾ। ਮੈਂ ਤੁਹਾਨੂੰ ਦਿਖਾਵਾਂਗਾ 350 ਸਾਲਾਂ ਦੀ ਤਿਆਰੀਆਂ, ਕੀ ਅਰੇਂਜਮੈਂਟ ਨੇ ਤੇ ਕਿੱਦਾਂ ਮਨਾਇਆ ਜਾ ਰਿਹਾ ਅਨੰਦਪੁਰ ਸਾਹਿਬ ਦੇ ਵਿੱਚ। ਇਸ ਵੀਡੀਓ ਦੇ ਨਾਲ ਬਣੇ ਰਹੋ, ਬੜੀ ਇੰਟਰਸਟਿੰਗ ਹੋਣ ਵਾਲੀ ਆ। ਪਿੰਡੋਂ ਬੰਦੇ ਤਿਆਰ ਨੇ, ਮੇਰੀ ਵੇਟ ਕਰੀ ਜਾਂਦੇ ਨੇ। ਪੂਰੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਨਾਲ ਪਿੰਡੋਂ ਮੇਰੇ ਸਿੰਘ ਤਿਆਰ ਨੇ ਤੇ ਉਹਨਾਂ ਦੇ ਨਾਲ ਰਲ ਮਿਲ ਕੇ ਆਪਾਂ ਜਾਣਾ ਅਨੰਦਪੁਰ ਸਾਹਿਬ। 50 ਸਾਲਾਂ ਬਾਅਦ ਆਇਆ ਤੇ ਹਰ ਇੱਕ ਨੂੰ ਹਿੱਸਾ ਬਣਨਾ ਚਾਹੀਦਾ। ਠੀਕ ਹੈ, ਤੁਸੀਂ ਉੱਥੇ ਜਾ ਕੇ ਨਹੀਂ ਬਣ ਸਕਦੇ, ਪਰ ਇਸ ਵੀਡੀਓ ਦੇ ਨਾਲ ਹਿੱਸਾ ਜ਼ਰੂਰ ਬਣੋਗੇ। ਇਸ ਵੀਡੀਓ ਦੇ ਨਾਲ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਭਰਾ ਨੂੰ ਸਪੋਰਟ ਕਰਨ ਲਈ thanks button ਨੂੰ ਜ਼ਰੂਰ ਦੱਬਿਓ। ਚੱਲਦੇ ਹਾਂ ਸਿੱਧਾ ਅਨੰਦਪੁਰ ਸਾਹਿਬ, ਰਸਤੇ 'ਚ ਕਰਾਂਗੇ ਗੱਲਾਂ ਬਾਤਾਂ, ਲੇਟ ਹੋ ਗਈਆਂ, ਚਲੋ ਨਿਕਲੀਏ। ਮੈਂ ਕਿਹਾ ਜੀ ਦਿਨ ਦੀ ਸ਼ੁਰੂਆਤ ਇਦਾਂ ਹੋਈ ਹੈ ਕਿ ਆਪਾਂ ਰਸਤਿਆਂ 'ਚ ਉਡੀਕਦੇ ਖੜੇ ਹਾਂ। ਸਾਡਾ ਜਿਹੜਾ ਜਥਾ ਤਿਆਰ ਹੈ, ਬਾਬਾ ਜੀ ਤੇ ਸਾਹਿਬ ਸਿੰਘ ਤੇ ਸੰਦੀਪ ਸਿੰਘ ਤੇ ਚੌਥਾ ਸਿੰਘ
ਉਹ ਜਾ ਰਿਹਾ ਆਪਾਂ ਨੂੰ।
ਯਾਰ ਕਮਾਲ ਹੈ, ਮੈਂ ਆ ਉਹ ਤਾਂ ਪੰਜਵਾਂ ਹੈ। ਚਲੋ ਜੀ। ਬੱਲੇ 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 ਬੱਲੇ, ਇੰਨਾ ਰੰਗ ਚਮਕਿਆ ਪਿਆ, ਕਰੀਮ ਕਰੂਮ ਵੀ ਨਹੀਂ ਕੋਈ ਲਾਈ ਸਾਹਿਬ ਸਿਆਂ।
ਸਹੀ ਗੱਲ ਹੈ ਜੀ।
ਅੱਛਾ ਸੰਗਤ ਜੀ, ਪਿੱਛੋਂ ਜਦੋਂ ਅਸੀਂ ਤੁਰੇ ਹਾਂ 4 ਕੁ ਵਜੇ ਆਏ ਓਏ, ਤੂੰ ਪਹਿਲਾਂ ਭਜਾ ਹੀ ਲੈ, ਮੈਂ ਤੇ ਬਾਅਦ ਚ ਹੀ ਕਰ ਲਾਂਗਾ। ਇੱਕ ਤਾਂ ਇਹਨਾਂ ਨੇ ਅੱਜ ਸਿਰ ਨਾਲ ਮਾਰ ਮਾਰ ਕੇ ਸਭ ਸਿਆਂ ਲਾਂਭਾ ਰਹਿਣਾ ਤੇਰੇ ਸਿਰ, ਜਿਹੜੇ ਤੂੰ ਸਾਡੇ ਸਿਰ ਛੱਤ ਨਾਲ ਮਾਰੇ ਨੇ ਨਾ ਅੱਜ, ਇਹ ਲਾਂਭਾ ਖੱਟ ਲਿਆ ਤੁਸੀਂ। ਚੱਲੇ ਸੀ ਸਵੇਰੇ 4 ਕੁ ਵਜੇ ਤੇ ਹੁਣ ਟਾਈਮ ਹੋ ਗਿਆ 6:30 ਵਜੇ ਦਾ, ਲਗਭਗ 6:45 ਵਜੇ ਦਾ। ਫਤਿਹਗੜ੍ਹ ਸਾਹਿਬ ਚਾਹ ਪਾਣੀ ਪੀਤਾ ਤੇ ਸਿੰਘ ਥੋੜ੍ਹੇ ਜਿਹੇ ਐਕਟਿਵ ਹੋਏ ਨੇ ਤੇ ਹੁਣ ਉੱਠ ਕੇ ਤੁਹਾਡੇ ਨਾਲ ਕੋਈ ਚਾਰ ਵਿਚਾਰ ਸਾਂਝੇ ਕੀਤੇ ਨੇ। ਹੁਣ ਅੱਗੇ ਗੱਲਾਂ ਬਾਤਾਂ ਐਂ ਜਾਰੀ ਰਹਿਣਗੀਆਂ। ਚੱਲਿਆ 350 ਸਾਲਾਂ ਦੇ। ਕੁਝ ਦਿਨ ਪਹਿਲਾਂ ਜਦੋਂ ਧੋਪੜੀ ਸਾਹਿਬ ਅਸਾਮ ਤੋਂ ਚੱਲਿਆ ਸੀ, ਬਾਬਾ ਜੀ ਨੂੰ ਨਾਲ ਲਿਆਇਆ, ਵਿਚਾਰ ਉਹਨਾਂ ਦੇ ਸੁਣਾਂਗੇ ਥੋੜ੍ਹੇ ਟਾਈਮ ਬਾਅਦ। ਉਹ ਨਗਰ ਕੀਰਤਨ ਸਾਡੇ ਪਿੰਡ ਦੇ ਲਾਗਿਓਂ ਲੰਘਿਆ ਸੀ, ਜਿਹੜੀ ਵੀਡੀਓ ਮੇਰੇ ਚੈਨਲ ਤੇ ਪਈ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਜਾ ਕੇ। ਉੱਥੋਂ ਨਗਰ ਕੀਰਤਨ ਹੁੰਦਾ ਹੋਇਆ ਮਾਝੇ ਦੇ ਵਿੱਚ ਦੀ ਤੇ ਜਿਹੜੀ ਸਮਾਪਤੀ ਹੈ ਅੱਜ ਅਨੰਦਪੁਰ ਸਾਹਿਬ ਹੋਣੀ ਆ।
ਅਸੀਂ ਛੋਟੀ ਜਿਹੀ ਝਲਕ ਦੇਖੀ ਸੀ 5 ਤੋਂ 10 ਮਿੰਟ ਦੀ, ਤੇ ਜਿਹਦੇ ਵਿੱਚ ਇੰਨਾ ਆਨੰਦ ਆਇਆ ਸੀ ਕਿ ਸੋਚਿਆ ਵੀ ਇਹ ਵਾਲਾ ਜਿਹੜਾ ਸਮਾਪਤੀ ਹੋਏਗੀ ਨਗਰ ਕੀਰਤਨ ਦੀ, ਉਹ ਦੇਖਣ ਵਾਲੀ ਹੋਏਗੀ ਤੇ ਆਪਾਂ ਉੱਥੇ ਜ਼ਰੂਰ ਚੱਲੇ ਹਾਂ। ਜੇ ਆਪ ਵੇਖਾਂਗੇ ਤਾਂ ਤੁਹਾਨੂੰ ਵੀ ਦਿਖਾਵਾਂਗੇ। ਐਦਾਂ ਹੋ ਨਹੀਂ ਸਕਦਾ ਕਿ ਮੈਂ ਆਪਣੀ ਅੱਖ ਨਾਲ ਕੁਝ ਦੇਖਾਂ ਤੇ ਉਹ ਕੈਮਰੇ ਦੀ ਅੱਖ ਨਾਲ ਤੁਹਾਨੂੰ ਨਾ ਦਿਖਾਵਾਂ। ਨਾਲ ਨੇ ਮੇਰੇ ਸਾਹਿਬ ਸਿੰਘ ਤੇ ਇੱਧਰ ਸੰਦੀਪ ਸਿੰਘ, ਅੱਗੇ ਬਾਬਾ ਜੀ ਸਾਡੇ ਪਿੰਡ ਵਾਲੇ ਗ੍ਰੰਥੀ ਸਿੰਘ ਤੇ ਨਾਲ ਸਾਹਿਬ ਸਿੰਘ ਘੁੰਮਣ ਹੋਰੀ ਨੇ। ਇਹ ਵੀਰਾਂ ਨੂੰ ਬਾਅਦ ਚ ਦਿਖਾਉਂਦੇ ਆ ਕਿਉਂਕਿ ਐਦਾਂ ਦੇਖੇ ਜਾਣਗੇ। ਐ ਮਾੜੇ ਜਿਹੇ ਮਾਰ ਲਓ ਦਰਸ਼ਨ ਇੱਕ ਵਾਰੀ, ਵਾਹਿਗੁਰੂ ਜੀ। ਤੇ ਬਾਕੀ ਗੱਲਾਂ ਬਾਤਾਂ ਆਪਾਂ ਉੱਤਰ ਕੇ ਕਰਦੇ ਆ। ਗੱਡੀ ਥੋੜੀ ਜੀ, ਜੁੱਸੇ ਸਾਡੇ ਵੱਡੇ ਨੇ, 6-6 ਫੁੱਟ ਤੇ ਸਿਰ ਛੱਤ ਨੂੰ ਲੱਗਦੇ ਨੇ ਪਏ। ਸਾਰੇ ਸੁੱਖ ਨਾਲ ਵੱਡੇ ਸਰੀਰਾਂ ਵਾਲੇ ਬੰਦੇ ਆ। ਬਾਹਰ ਨਿਕਲ ਕੇ ਕਰਦੇ ਆ, ਗੱਡੀ 'ਚ ਤਾਂ ਔਖਾ ਥੋੜਾ ਜਿਹਾ, ਕਿ ਨਹੀਂ ਸਾਹਿਬ ਸਿੰਘ?
ਹਾਂਜੀ ਹਾਂਜੀ।
ਸੁਣਾ ਦਿਓ ਗੱਲਬਾਤ। ਸਾਹਿਬ ਸਿੰਘ ਡਰਾਈਵਰੀ ਕਰਨ ਨੂੰ ਸੱਚ ਕਾਹਲਾ ਜਿਹਾ ਪਈ ਜਾਂਦਾ ਸੀ ਅੱਜ।
ਨਹੀਂ ਜੀ ਨਹੀਂ, ਤਾਂ ਬਹੁਤ ਆਨੰਦ ਆ ਰਿਹਾ ਜੀ।
ਪਹਿਲੀ ਵਾਰੀ ਜਦੋਂ ਸਿਆਣੇ ਕਹਿੰਦੇ ਨੇ ਨਾ, ਜਿਹਨੂੰ ਤੋਪ ਚਲਾਣੀ ਆਉਂਦੀ ਹੋਵੇ ਤੇ ਜੇ ਉਹਨੂੰ ਤੋਪ ਦੇ ਪਿੱਛੇ ਖਿਲਾਰ ਦੇ, ਤੇ ਜਿਹੜੇ ਉਹਦੇ ਵਲਵਲੇ ਹੁੰਦੇ ਨੇ ਨਾ, ਤੇ ਉਹ ਬਸ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਦੇ ਵਿੱਚ। ਉਹ ਸਾਹਿਬ ਸਿੰਘ ਨਾਲ ਗੱਲਬਾਤ ਹੋਈ ਜਾਂਦੀ ਆ। ਹੁਣ ਜਹਾਜ਼ਾਂ ਦੇ ਪਾਇਲਟ ਨੂੰ ਗੱਡੀ ਦੀ ਪਿਛਲੀ ਸੀਟ ਤੇ ਬਿਠਾਇਆ ਹੋਇਆ ਸੀ,
ਨਹੀਂ, ਦਿਲ ਤੇ ਕਾਹਲਾ, ਦਿਲ ਤੇ ਕਾਹਲਾ ਪੈ ਰਿਹਾ, ਦਿਲ ਤੇ ਕਾਹਲਾ ਜਿਹਾ ਪੈਂਦਾ ਪਿੱਛੇ।
ਹੌਲ ਜਿਹਾ ਤਾਂ ਪੈਂਦਾ ਹੈ ਨਾ।
ਪੈਂਦਾ, ਵਾਕਈ ਪੈਂਦਾ ਜੀ।
ਸਾਹਮਣੇ ਤੋਂ ਬਲੈਕ ਸੀਟ ਕਦੀ ਦੇਖੀ ਨਹੀਂ, ਕਹਿੰਦਾ ਸ਼ੀਸ਼ੇ ਦੇ ਵਿੱਚੋਂ ਸਾਹਮਣੇ ਤੋਂ ਦੁਨੀਆਦਾਰੀ ਵੀ ਦੇਖੀ ਆ, ਤੇ ਹੁਣ ਸਾਹਿਬ ਦੀ ਅੱਖ ਦੇ ਵਿੱਚ ਆ ਸੀਟ ਪਈ ਜਾਂਦੀ ਸਾਹਮਣੇ ਤੋਂ, ਇਹਦੇ ਨਾਲ ਇਹਦੀ ਚਿੱਤ ਨੂੰ ਘਾਊ ਮਾਊ ਜਿਹਾ ਕਰਦਾ ਹਨਾ।
ਹਾਂਜੀ ਹਾਂ। ਹਾਂਜੀ, ਬਿਲਕੁਲ ਜੀ।
ਚਲੋ ਤੇ ਆਪਾਂ ਪਹੁੰਚ ਚੱਲੇ ਆ ਫਤਿਹਗੜ੍ਹ ਸਾਹਿਬ, ਨਿਕਲੇ ਆ ਚਮਕੌਰ ਸਾਹਿਬ, ਰੋਪੜ, ਰੋਪੜ ਤੋਂ ਬਾਅਦ ਆਨੰਦਪੁਰ ਸਾਹਿਬ। ਸੜਕਾਂ ਤੇ ਕੁਝ ਦਿਖਾਉਣ ਵਾਲਾ ਹੈ ਨਹੀਂ, ਤੁਸੀਂ ਸਾਰੇ ਜਾਣਦੇ ਹੀ ਹੋ। ਪੰਜਾਬ ਤੋਂ ਬਾਹਰਲੀ ਸੰਗਤ ਇਹਨਾਂ ਰੋਡਾਂ ਨੂੰ ਸ਼ਾਇਦ ਪੰਜਾਬ ਦਿਆਂ ਨੂੰ ਮਿਸ ਕਰਦੀ ਵੀ ਹੋਏ ਕਿ ਬਾਹਰ ਦਿਖਾਇਆ ਜਾਏ, ਪਰ ਫਿਲਹਾਲ ਬਾਹਰ ਹਜੇ ਦਿਨ ਨਹੀਂ ਚੜਿਆ, ਧੁੰਦ ਹੈ।
ਧੁੰਦ ਹੈ, ਧੁੰਦ ਹੈ ਜੀ, ਧੁੰਦ ਹੈ।
ਤੇ ਦਿਨੇ ਵਾਪਸੀ ਟਾਈਮ ਆਪਾਂ ਰਸਤਾ ਜ਼ਰੂਰ ਦਿਖਾਵਾਂਗੇ। ਹੁਣ ਸਿੱਧੇ ਆਪਾਂ ਚੱਲਦੇ ਹਾਂ ਆਨੰਦਪੁਰ ਸਾਹਿਬ, ਤੇ ਰਸਤੇ 'ਚ ਜੇ ਕਿਤੇ ਰੁਕੇ ਤੇ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਥੇ ਜੇ ਇੱਕ thanks button ਹੁੰਦਾ, ਉਹ ਵੀ ਦੱਬ ਕੇ ਦੇਖਿਓ, ਸਵਾਦ ਬਹੁਤ ਆਉਂਦਾ।
ਗੁਰੂ ਜੀ ਸਾਡੇ।
ਆਜੋ ਵੀਰ ਜੀ, ਆਜੋ, ਚਾਹ ਪਕੌੜੇ ਦਾ ਲੰਗਰ ਛਕ ਕੇ ਜਾਇਓ, ਛਕ ਕੇ।
पैदा हुए गुरु के महल में।
ਆਜੋ ਵੀਰ ਜੀ, ਆਜੋ।
ਕੋਈ ਨਹੀਂ, ਕਿਤੇ ਅੱਗੇ ਰਾਹ ਰੁਕ ਕੇ ਜਦੋਂ ਬਹਿ ਜਾਵਾਂਗੇ, ਬਹਿ ਕੇ ਚੱਲਾਂਗੇ ਚੱਲਦੇ। ਸਮਾਂ 8:30 ਦਾ ਹੋ ਗਿਆ ਤੇ ਆਪਾਂ ਕੇਸਗੜ੍ਹ ਅਨੰਦਪੁਰ ਸਾਹਿਬ ਨੰਦਾਂ ਦੀ ਪੁਰੀ ਦੇ ਵਿੱਚ ਪਹੁੰਚ ਗਏ ਹਾਂ। ਉਹ ਪਿੱਛੇ ਗੁਰੂ ਘਰ ਦਿਸਦਾ, ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ ਤੇ ਬਾਕੀ ਗੱਲਾਂ ਬਾਤਾਂ ਇਸ ਤੋਂ ਬਾਅਦ ਚ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ। ਨੰਦਾਂ ਦੀ ਪੁਰੀ ਕਿਉਂ ਕਹਿੰਦੇ ਬਾਬਾ ਜੀ?
ਆਨੰਦ ਹੀ ਆਨੰਦ ਵਰਸਦਾ ਜੀ ਇੱਥੇ।
ਆਏ ਹਾਏ, ਕਿਆ ਬਾਤਾਂ ਨੇ। ਕਿਵੇਂ ਦਾ ਮਾਹੌਲ, ਕਿਵੇਂ ਦਾ ਸਮਾਂ ਹੋਏਗਾ ਜਦੋਂ ਇੱਥੇ ਚਾਰ ਸਾਹਿਬਜ਼ਾਦੇ ਖੇਡਦੇ ਹੋਣਗੇ, ਮਾਤਾ ਗੁਜਰ ਕੌਰ, ਗੁਰੂ ਤੇਗ ਬਹਾਦਰ, ਹੱਸਦਾ ਵਸਦਾ ਪੂਰਾ ਪਰਿਵਾਰ।
ਹਾਂ, ਖੇਡਦੇ ਹੋਣਗੇ।
ਕਿਆ ਸਮਾਂ ਸੀ ਉਹ। ਚਲੋ ਪਹਿਲਾਂ ਦਰਸ਼ਨ ਕਰੀਏ, ਫਿਰ ਕਰਦੇ ਹਾਂ ਗੱਲਾਂ ਬਾਤਾਂ।
ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆ। ਇਹ ਪਿੱਛੇ ਵਾਲੀ ਧਰਤੀ ਉਹੀ ਹੈ ਜਦੋਂ ਦਸ਼ਮੇਸ਼ ਪਿਤਾ ਬਾਜਾਂ ਵਾਲੇ ਇੱਥੇ ਪਰਿਵਾਰ ਦੇ ਨਾਲ ਰਹਿੰਦੇ ਸੀ, ਤੇ ਇਹ ਵਾਲੀ ਜਗ੍ਹਾ ਹੈ ਜਿਹੜੀ ਮਾਖੋ ਡਾਕੂ, ਮਾਖੋ ਚੱਕ ਦੇ ਨਾਂ ਤੇ ਹੁੰਦੀ ਸੀ ਡਾਕੂ, ਕਿਉਂਕਿ ਜੰਗਲ ਪਹਾੜੀਆਂ ਦਾ ਏਰੀਆ ਸੀ, ਜੰਗਲੀ ਏਰੀਆ ਸੀ। ਤੇ ਡਾਕੂਆਂ ਤੋਂ ਖਰੀਦੀ ਹੋਈ ਜਗ੍ਹਾ ਤੋਂ ਬਾਅਦ ਗੁਰੂ ਸਾਹਿਬ ਨੇ ਇੱਥੇ ਕਿੱਦਾਂ ਉਹ ਜਗ੍ਹਾ ਖਰੀਦੀ, ਕਿੱਦਾਂ ਇਹ ਕੇਸਗੜ੍ਹ ਸਾਹਿਬ ਬਣਿਆ, ਉਹ ਪੂਰੀ ਕਹਾਣੀ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਮਾਖੋ ਡਾਕੂ, ਮਾਖੋ ਚੱਕ ਤੋਂ ਅਨੰਦਪੁਰ ਸਾਹਿਬ ਤੱਕ ਦਾ ਸਫ਼ਰ, ਇਹਦੀ ਗੱਲਬਾਤ ਦੱਸਾਂਗੇ ਕਿੱਦਾਂ ਇਹ ਜਗ੍ਹਾ ਦੇ ਉੱਤੇ ਰਣਜੀਤ ਨਗਾਰੇ ਵੱਜਦੇ ਹੁੰਦੇ ਸੀ। ਕੋਈ ਟਾਈਮ ਸੀ ਜਦੋਂ ਕਹਿੰਦੇ ਰਣਜੀਤ ਨਗਾਰਿਆਂ ਦੀ ਗੂੰਜ ਦੇ ਨਾਲ ਪਹਾੜੀਆਂ ਦੇ ਦਿਲ ਧੜਕ ਜਾਂਦੇ ਸੀ। ਹਾਂਜੀ ਸਾਹਿਬ ਸਿੰਘ ਜੀ, ਦਰਸ਼ਨ ਮੇਲੇ ਵਧੀਆ ਹੋ ਰਹੇ ਨੇ?
ਆਨੰਦ ਆ ਰਿਹਾ ਜੀ।
ਇਹ ਭਰਾ ਨੇ ਉੱਤੇ ਰੱਬ ਦੀ ਮਿਹਰ ਹੈ ਕਿ ਇਹਨੇ ਸਾਰਾ ਉੱਦਮ ਉਪਰਾਲਾ ਕਰਕੇ ਸਾਨੂੰ ਅੱਜ ਇਸ ਦਿਨ ਇਸ ਧਰਤੀ ਦੇ ਉੱਤੇ ਨਮਸਕਾਰ ਕਰਨ ਦਾ ਬਲ ਬਖਸ਼ਿਆ। ਤੇ ਇੱਕ ਵਾਅਦਾ ਅੱਜ ਇੱਥੇ ਮੈਂ ਹੋਰ ਕਰਕੇ ਜਾਣਾ ਕਿ ਅੱਜ ਤੋਂ ਬਾਅਦ ਇਸ ਅਨੰਦਪੁਰ ਦੀ ਧਰਤੀ ਤੋਂ ਵਾਅਦਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਸੀਸ ਨਹੀਂ ਝੁਕਾਉਣਾ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਬੜੇ ਭਟਕੇ ਫਿਰਦੇ ਆ ਉਰਾਂ ਪਰਾਂ, ਪਰ ਵਾਅਦਾ ਅੱਜ ਤੋਂ ਬਾਅਦ ਕਿ ਮਾਲਕਾ ਕਿਸੇ ਅੱਗੇ ਝੁਕਣ ਵੀ ਨਾ ਦੇਈਂ, ਤੇਰੇ ਦਰ ਤੋਂ ਬਿਨਾਂ ਕਿਸੇ ਹੋਰ ਦਰ ਤੇ ਝੁਕਣ ਵੀ ਨਾ ਦੇਈਂ, ਕਿਉਂਕਿ ਆਪਣੇ ਪਿਓ ਨੂੰ ਛੱਡ ਕੇ ਜਦੋਂ ਕਿਸੇ ਦੂਸਰੇ ਨੂੰ ਅੱਗੇ ਸਿਰ ਝੁਕਾਈ ਦੇਣਾ ਤਾਂ ਉਹਦੀ ਮਰਜ਼ੀ ਆ ਉਹਨੇ ਥਾਪੜਾ ਦੇਣਾ ਕਿ ਨਹੀਂ ਦੇਣਾ, ਪਰ ਪਿਓ ਅੱਗੇ ਜਦੋਂ ਵੀ ਨੀਵੇਂ ਹੋਵਾਂਗੇ ਤਾਂ ਉਹਨੇ ਥਾਪੜਾ ਦੇ ਕੇ ਉਠਾਉਣਾ।
ਤਖਤ ਸ੍ਰੀ ਕੇਸਗੜ੍ਹ ਸਾਹਿਬ Anandpur Sahib ਦੇ ਦਰਸ਼ਨ ਕੀਤੇ ਨੇ। ਹੁਣ ਲਾਗੇ ਲਾਗੇ ਸਲਾਹ ਬਣਾਈ ਹੈ ਕਿ ਦੋ ਗੁਰੂ ਘਰ ਨੇ, ਇੱਕ Sehra Sahib ਤੇ ਇੱਕ ਬਾਬਾ ਜੀ ਹੋਰ ਦੱਸਦੇ ਜਿਹੜੇ ਸਾਡੇ ਨਾਲ ਆਏ ਨੇ, ਨਾਮ ਭੁੱਲ ਗਿਆ ਮੇਰੇ ਤੋਂ।
ਕਿਲ੍ਹਾ ਹੈ ਤਾਰਾਗੜ੍ਹ ਕਿਲ੍ਹਾ।
ਹਾਂ, ਤਾਰਾਗੜ੍ਹ।
ਹਾਂ, ਭਾਈ ਕਨ੍ਹਈਆ ਜੀ ਦਾ ਨਾਮ
ਉਹ ਦੋ ਗੁਰੂ ਘਰ ਮੈਂ ਵੀ ਪਹਿਲਾਂ ਨਹੀਂ ਦੇਖੇ ਤੇ ਮੈਂ ਸੋਚਿਆ ਵੀ ਆਪਾਂ ਦੇਖ ਕੇ ਆਉਂਦੇ ਹਾਂ ਦੋਨੋਂ। ਹੈ ਵੀ ਪਹਾੜੀ ਏਰੀਏ ਦੇ ਵਿੱਚ ਨੇ ਇੱਥੇ ਲਾਗੇ, ਹਨਾ?
ਨੇੜੇ ਨੇ,
ਹਾਂ, ਨੇੜੇ ਹੀ ਨੇ, 10-10 ਕਿਲੋਮੀਟਰ ਦੀ ਦੂਰੀ ਤੇ ਨੇ ਇੱਥੋਂ।
ਨੇੜੇ ਨੇ, ਮੈਂ ਗਿਆ ਹੋਇਆ ਇੱਧਰ ਦੀ ਆਉਂਦੇ ਆ।
ਤੇ ਜਾ ਕੇ ਆਉਂਦੇ ਹਾਂ, ਨਾਲੇ ਉੱਥੇ ਥੋੜ੍ਹੇ ਬਹੁਤੇ ਪਹਾੜੀਆਂ ਵਾਲੀ ਗੱਲਬਾਤ ਜੀ ਵੀ ਆ ਜਾਏਗੀ ਵਿੱਚ, ਚੱਲ ਕੇ ਆਉਂਦੇ ਹਾਂ ਉੱਥੇ। ਆਪਾਂ ਜਿਹੜੇ ਸਥਾਨ ਤੇ ਖੜ੍ਹੇ ਹਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਅਨੰਦਪੁਰ ਦੀ ਸਾਹਿਬ ਦੀ ਧਰਤੀ ਧੰਨ ਗੁਰੂ ਤੇਗ ਬਹਾਦਰ ਜੀ ਨੇ 1665 ਦੇ ਵਿੱਚ ਸਭ ਤੋਂ ਪਹਿਲਾਂ ਰਾਜਾ ਮਦਾਨੀ ਸੀ ਕੋਈ, ਉਹਦੇ ਤੋਂ ਖਰੀਦੀ ਸੀ। ਉਸ ਟਾਈਮ ਤੇ ਗੁਰੂ ਤੇਗ ਬਹਾਦਰ ਜੀ ਨੇ ਇਹਦਾ ਨਾਮ ਚੱਕ ਨਾਨਕੀ ਰੱਖਿਆ ਸੀ। ਚੱਕ ਨਾਨਕੀ ਦੇ ਲਾਗੇ ਲਾਗੇ ਹੋਰ ਜਗ੍ਹਾ ਖਰੀਦ ਕੇ ਉਸ ਤੋਂ ਬਾਅਦ ਇਸ ਸ਼ਹਿਰ ਦਾ ਨਾਮ ਜਿਹੜਾ ਅਨੰਦਪੁਰ ਸਾਹਿਬ, ਨੰਦਾਂ ਵਾਲੀ ਪੁਰੀ ਦੇ ਨਾਂ ਤੋਂ ਰੱਖਿਆ ਗਿਆ ਸੀ। ਇਕੱਲਾ ਇਹ ਨਹੀਂ ਕਿ ਇਹ ਇੱਕੋ ਵਾਰੀ ਜਗ੍ਹਾ ਖਰੀਦੀ ਗਈ ਸੀ। ਜਦੋਂ ਸੁਣਨ 'ਚ ਇਹ ਆਇਆ ਕਿ ਇਹ ਵਾਲੀ ਜਗ੍ਹਾ 50 ਮੋਹਰਾਂ ਦੀ, ਉਸ ਟਾਈਮ ਦੇ ਉੱਤੇ 50 ਮੋਹਰਾਂ ਦੀ ਜਿਹੜੀ ਇਹ ਜਗ੍ਹਾ ਮੁੱਲ ਖਰੀਦੀ ਸੀ ਗੁਰੂ ਸਾਹਿਬ ਨੇ। ਤੇ ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਜਗ੍ਹਾ ਨਾਲ ਹੋਰ ਖਰੀਦਦੇ ਰਹੇ, ਜਿਵੇਂ ਕਿਲ੍ਹਾ ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ ਤੇ ਤਾਰਾਗੜ੍ਹ, ਇੱਦਾਂ ਦੇ ਜਿਹੜੇ ਅਲੱਗ-ਅਲੱਗ ਕਿਲ੍ਹੇ ਨੇ, ਇਹ ਜਗ੍ਹਾ ਬਾਅਦ 'ਚ ਖਰੀਦੀਆਂ ਸੀ। ਤੇ ਇਹ ਸਾਰੀ ਜਗ੍ਹਾ ਖਰੀਦਣ ਤੋਂ ਬਾਅਦ ਇਹ ਇੱਕ ਸ਼ਹਿਰ ਤਰ੍ਹਾਂ ਵਸਾਇਆ ਜਿਹਦਾ ਨਾਮ ਅਨੰਦਪੁਰ ਰੱਖਿਆ ਗਿਆ। 1665 ਦੇ ਵਿੱਚ ਸਭ ਤੋਂ ਪਹਿਲੀ ਵਾਰੀ ਇਹ ਜਗ੍ਹਾ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਨੇ ਖਰੀਦੀ ਸੀ। ਚੱਕ ਨਾਨਕੀ ਆਪਣੀ ਮਾਤਾ ਜੀ ਦੇ ਨਾਮ ਤੇ ਇਹਦਾ ਨਾਮ ਰੱਖਿਆ ਸੀ, ਚੱਕ ਨਾਨਕੀ। ਆਪਾਂ ਪਹੁੰਚ ਗਏ ਹਾਂ ਕਿਲ੍ਹਾ ਤਾਰਾਗੜ੍ਹ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਕਿਲ੍ਹਾ ਬਣਾਇਆ ਸੀ ਬਿਲਾਸਪੁਰ ਦੇ ਪਹਾੜੀ ਰਾਜਿਆਂ ਤੋਂ ਜਿਹੜੀ ਸੁਰੱਖਿਆ ਵਾਸਤੇ ਕਿਲ੍ਹੇ ਬਣਾਏ ਗਏ ਸੀ। ਪਹਾੜੀ ਰਾਜੇ ਜਦੋਂ ਇੱਥੇ ਹਮਲਾ ਕਰਦੇ ਸੀ ਤਾਂ ਉਹਨਾਂ ਨੂੰ ਰੋਕਣ ਵਾਸਤੇ ਇਹ ਕਿਲ੍ਹਿਆਂ ਦਾ ਨਿਰਮਾਣ ਕੀਤਾ ਗਿਆ ਸੀ ਚਾਰ ਪਾਸੇ। ਇਹ ਵਾਲਾ ਆਖਰੀ ਕਿਲ੍ਹਾ ਤੇ ਹਿਮਾਚਲ ਦੀ ਜ਼ਮੀਨ ਦੇ ਨਾਲ ਲੱਗਦਾ। ਚਾਰ ਚੁਫੇਰੇ ਪਹਾੜੀਆਂ ਨੇ ਤੇ ਹਿਮਾਚਲ ਦੇ ਬਿਲਕੁਲ ਜ਼ਮੀਨ ਦੇ ਉੱਪਰ ਬਣਿਆ ਹੋਇਆ ਆਖਰੀ ਕਿਲ੍ਹਾ ਤਾਰਾਗੜ੍ਹ।
ਕਿਲ੍ਹੇ ਦੇ ਉੱਪਰ ਚੜ੍ਹ ਕੇ ਆਪਾਂ ਤੁਹਾਨੂੰ ਦਿਖਾਣੀਆਂ ਹਿਮਾਚਲ ਦੀਆਂ ਪਹਾੜੀਆਂ। ਇਹ ਸਾਹਮਣੇ ਹਿਮਾਚਲ ਆ ਤੇ ਇਹ ਸਾਹਮਣੇ ਵਾਲੇ ਖੇਤ ਆ ਜਿਹੜੇ ਹਿਮਾਚਲ ਦੇ ਨੇ। ਆਪਾਂ ਪੰਜਾਬ 'ਚ ਖੜ੍ਹੇ ਹਾਂ ਤੇ ਇਹਦੇ ਨਾਲ ਹੀ ਪਿੱਛੇ ਹਿਮਾਚਲ ਦੇ ਖੇਤ ਲੱਗ ਜਾਂਦੇ ਨੇ। ਇਹ ਸਾਰੀਆਂ ਪਹਾੜੀਆਂ ਹਿਮਾਚਲ 'ਚ ਆਉਂਦੀਆਂ। ਠੀਕ ਹੈ ਬਾਬਾ ਜੀ?
ਹਾਂਜੀ ਹਾਂ।
ਬਹੁਤ ਟਿਕਾਣੇ 'ਤੇ ਬਣਾਇਆ ਸੀ ਕਿਲ੍ਹਾ ਇਹ ਵਾਲਾ। ਬਾਬਾ ਜੀ ਦੱਸਦੇ ਸੀ ਪਏ ਕਿ ਇਹ ਜਿਹੜਾ ਸਾਹਮਣੇ ਦਰਖਤ ਦਿਸਦਾ ਹੈ, ਪੁਰਾਤਨ ਹੈ, ਸਿੰਬਲ ਦਾ ਦਰਖਤ।
ਹਾਂ, ਪੁਰਾਤਨ ਹੈ, ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਇਆ, ਪਰ ਇਹਦਾ ਕੋਈ ਲਾਭ ਨਹੀਂ ਗਾ।
ਇਹਨੂੰ ਫਲ ਫੁੱਲ ਨਹੀਂ ਕੁਛ ਲੱਗਦਾ।
ਨਾ ਫਲ ਲੱਗੇ ਨਹੀਂ, ਲੱਗਦੇ ਜ਼ਰੂਰ ਨੇ, ਪਰ ਜੇ ਕਹਿੰਦੇ ਓਏ ਜੇ ਆਵੇ ਆਸ ਕਰ ਜਾਏ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ, ਐ ਕੰਮ ਨਾ ਆਵੇ ਪੱਤ, ਨਾ ਇਹਦੇ ਫੁੱਲ ਨਾ ਫਲ ਵੀ ਕੰਮ ਨਹੀਂ
ਇਹ ਲੰਬਾ। ਹਾਂਜੀ ਹਾਂਜੀ।
ਇਹ
ਇਹਦਾ ਕੁਛ ਕੰਮ
ਆਉਂਦੇ।
ਵਾਲੇ ਦਾ।
ਆਉਣ ਲਈ ਵੀ ਹੈ, ਸਭ ਤੋਂ ਲੰਬਾ ਸੋਹਣਾ ਦਰਖਤ ਹੈ ਪਰ ਕੰਮ।
ਉਦਾਹਰਣ ਦਿੱਤੀ ਹੈ ਕਿ ਕੋਈ ਵੀ ਇੰਨਾ ਉੱਚਾ ਹੋ ਕੇ ਵੀ ਤੂੰ ਮਾਣ ਨਾ ਕਰੀ, ਸਿੰਬਲ ਵਾਂਗੂ ਤੂੰ।
ਹਾਂ, ਮੈਂ ਸਿੰਬਲ ਦਰਖਤ ਦੀ ਮਤਲਬ
ਅੱਛਾ,
ਹਾਂ,
ਉਦਾਹਰਨ ਦਿੱਤੀ ਹੈ।
ਬੇਭਾਗੇ ਹੀ ਹੈ, ਕੋਈ ਤੇਰੇ ਤੇ ਲਾਹੇ ਵਾਲਾ ਕੰਮ ਨਹੀਂ ਹੈਗਾ।
ਬੇਭਾਗਾ ਹੀ ਆ। ਹਾਂ, ਆਹ ਦਰਖਤ ਸਾਰੇ
ਬਾਬਾ ਜੀ ਮੈਨੂੰ ਲੱਗਦਾ ਫਤਿਹ ਬੁਲਾ ਗਏ, ਫਤਿਹ ਕਰ ਗਏ।
ਫਤਿਹ ਹੋ ਗਿਆ ਮੋਰਚਾ। ਕੋਈ ਕਿਣਕਾ ਕੋਈ?
ਸਾਡੇ ਹਿੱਸੇ ਦਾ ਗੱਫਾ ਜੀ। ਬਾਬਾ ਜੀ, ਸਾਨੂੰ ਸਿਖਾਓ ਮਾੜਾ ਮਾੜਾ ਗੱਫਾ। ਲੇਟ ਹੋ ਗਏ, ਚਲੋ ਜੀ।
ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਆ ਕਿ ਉਹ ਸਾਹਮਣੇ ਨੈਣਾ ਦੇਵੀ ਦਾ ਮੰਦਿਰ ਹੈ, ਉਹ ਦਿਸਦਾ। ਇਹ ਸਾਹਮਣੇ ਜ਼ੂਮ ਕਰੀਏ ਹੋਰ, ਲਾਸਟ ਜ਼ੂਮ ਹੈ, ਇਸ ਤੋਂ ਵੱਧ ਹੋਣਾ ਨਹੀਂ। ਇੱਥੋਂ ਸਾਹਮਣੇ ਦਿਸਦਾ ਕਿਲ੍ਹਾ ਤਾਰਾਗੜ੍ਹ ਤੋਂ ਖੜ੍ਹ ਕੇ, ਤੇ ਇਹ ਸਾਰਾ ਬਿਲਾਸਪੁਰ ਦਾ ਏਰੀਆ, ਜ਼ਿਲ੍ਹਾ ਬਿਲਾਸਪੁਰ ਦੇ ਵਿੱਚ ਹੀ ਨੈਣਾ ਦੇਵੀ ਦਾ ਮੰਦਿਰ ਹੈ ਤੇ ਇੱਥੋਂ ਸਾਹਮਣੇ ਤੋਂ ਉਹ ਨਜ਼ਰ ਆਉਂਦਾ। ਠੀਕ ਹੈ ਬਾਬਾ ਜੀ।
ਹਾਂਜੀ।
ਤੇ ਇਹ ਸਾਡੀਆਂ ਸੰਗਤਾਂ ਜਿਹੜੀਆਂ ਸਾਡੇ ਨਾਲ ਸਫ਼ਰ ਕਰੀ ਜਾਂਦੀਆਂ ਨੇ, ਸਾਰੇ ਦਰਸ਼ਨ ਕਰੀ ਜਾਂਦੇ ਨੇ ਤੇ ਨੀਚੇ ਸਾਨੂੰ ਆਵਾਜ਼ ਮਾਰਦੇ ਨੇ ਕਿ ਆਪੋ ਆਪਣਾ ਜਿਹੜਾ ਲੰਗਰ ਹੈ ਉਹ ਛਕੋ ਤੇ ਫਤਿਹ ਬੁਲਾਓ।
ਆ ਗਏ ਜੀ, ਆ ਗਏ।
ਠੀਕ ਹੈ ਬਾਬਾ ਜੀ, ਚਲੋ ਜੀ ਆਓ ਚੱਲੀਏ।
ਹਾਂਜੀ ਹਾਂਜੀ ਹਾਂਜੀ।
ਗੱਜ ਗੱਜ ਗਾਣੇ ਬੁਲਾਵੇ ਨਿਆਵੇ, ਰੱਜ ਜੜ ਕੋ ਸਾਜੀ ਦਾ ਮਨ ਪਾਵੇ।
ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਜਗਾਰੇ ਬੁਲਾਵੇ ਨਿਆਵੇ, ਦਲ ਬਾਬਰੀ ਦਾ ਸਾਜੀ ਦਾ ਮਨ ਪਾਵੇ।
ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ। ਗੱਜ ਕੇ ਕਰੇਗੀ ਜਾਵੇ, ਸੋਨੇ ਵਾਲੇ ਜਾਵੇ, ਬੰਦੀ ਛੋੜ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਸੋਹਣੇ ਚਰਨਾਂ ਕਮਲਾਂ ਨੂੰ ਭਾਵੇ, ਸੋਨੇ ਵਾਲੇ ਜਾਵੇ। ਸਤਿ ਸ੍ਰੀ ਅਕਾਲ।
ਸਤਿ ਅਕਾਲ,
ਆ ਗੁਰਪਰਿਆ ਕਾਲੇ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਲਿਓ ਬਿਰਦ
ਜੈ
ਰੱਖ ਲਿਓ ਬਿਰਧ
ਬਣੇ ਦੀ
ਵਿੱਚ ਬਣੀ
ਬਣੇ
ਲਾਜ।
ਰਾਜ ਜਿੱਤੇ ਗੁਪਤਾ ਦੀ ਦੋ ਸਿੰਘ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ
ਚਿੱਤੋ ਗੁਪਤੋ ਸੀਤੋ ਸਿੰਘੋ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਉਹ ਗੱਜ ਗੱਜ ਗਾਣੇ ਬੁਲਾਵੇ ਨਿਆਵੇ, ਝੂਠ ਨਿਸ਼ਾਨਾ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬਾਹਲੀ ਚੜਾਈ ਆ ਯਾਰ।
ਇਹ ਤਾਂ ਚੜਾਈ ਹੈ।
ਉਹ ਵਿਚਾਰੇ ਮੁੰਡੇ ਨੇ ਗੱਡੀ ਫਸਾਈ ਅੱਗੇ ਇੱਕ, ਉਹ ਦੇਖੋ ਉਹਦੇ ਤੋਂ ਚੜ੍ਹ ਨਹੀਂ ਰਹੀ ਕੀ ਆ ਜੀ। ਇੱਕੋ ਹੀ ਰਸਤਾ ਜਾਣ ਵਾਲਾ ਤੇ ਇੱਕੋ ਹੀ ਆਉਣ ਵਾਲਾ, ਗੱਡੀਆਂ ਫਸ ਜਾਂਦੀਆਂ ਇੱਥੇ। ਉਹ ਵਿਚਾਰੇ ਦੀ ਗੱਡੀ ਬੈਕ ਨਹੀਂ ਹੋ ਰਹੀ ਹੁਣ, ਬੈਕ ਨਹੀਂ ਹੁੰਦੀ ਹੋਣੀ ਹੈ ਨਾ, ਅੱਗੇ ਪਿੱਛੇ ਵੀ ਨਹੀਂ ਹੋ ਰਹੀ, ਧੱਕੇ ਨਾਲ ਚੜ੍ਹ। ਇਹ ਤਾਂ ਬੰਦਾ ਨਹੀਂ ਤੁਰ ਸਕਦਾ। ਤਾਂ ਕੀ ਹੋ ਗਿਆ?
ਬਾਬਾ ਜੀ, ਹੈਂਡ ਬ੍ਰੇਕਾਂ ਚੱਕ ਕੇ ਤੁਰਿਓ ਥੱਲੇ ਆਪਣੀਆਂ।
ਆਪਣੀ
ਤੁਰ ਕੇ ਮੈਨੂੰ ਜ਼ਿਆਦਾ ਸਵਾਦ ਆਏਗਾ।
ਆ ਜਾਓ,
ਚਲੋ ਆ ਚਲੋ ਬਈ।
ਵਧੀਆ ਡਾਟ ਜੀ ਪੈਂਦੀ ਹੈ ਨਾ ਉਤਰਦੇ ਵੀ ਤੇ ਚੜ੍ਹਦੇ ਵੀ। ਬਾਹਲੀ ਚੜ੍ਹਾਈ ਹੈ। ਜੇ ਤਾਂ ਉਧਰੋਂ ਗੱਡੀਆਂ ਦੋ ਇੱਕ ਆ ਜੇ ਤੇ ਇੱਕ ਉਤਰਨ ਲੱਗ ਜੇ, ਫਿਰ ਤਾਂ ਨਹੀਂ ਪਾਸ ਹੁੰਦੀਆਂ ਅੱਗੇ। ਫੁੱਲ ਚੜ੍ਹਾਈ ਹੈ। ਟਿੱਬੇ ਦੇ ਉੱਪਰ ਹੈ ਪੂਰਾ ਗੁਰੂ ਘਰ ਇਹ।
ਹੁਣ ਭਾਈ ਕਨ੍ਹਈਆ ਜੀ ਜਾਣਾ ਜੀ।
ਬਾਬਾ ਜੀ ਦੱਸੋ, ਅਗਲੀ ਅਨਾਉਂਸਮੈਂਟ ਕਰੋ, ਤੁਹਾਨੂੰ ਇੰਚਾਰਜ ਲਾਇਆ ਅੱਜ।
ਹਾਂਜੀ, ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ, ਪੁਰਾਤਨ ਜਗ੍ਹਾ ਜਿੱਥੇ ਭਾਈ ਕਨ੍ਹਈਆ ਜੀ ਮਸ਼ਕ ਭਰਦੇ ਰਹੇ, ਉੱਥੇ ਆਪਣਾ ਨਾਮ ਸਿਮਰਨ ਭਜਨ ਬੰਦਗੀ ਕਰ ਰਹੇ, ਉਹ ਸਾਰੀ ਜਗ੍ਹਾ ਦੇ ਸੰਗਤਾਂ ਨੂੰ ਦਰਸ਼ਨ ਕਰਾਏ ਜਾਣਗੇ। ਆ ਲਾਗੀ ਆ ਤਾਰਾਪੁਰ ਪਿੰਡ।
ਅੱਛਾ, ਭਾਈ ਕਨ੍ਹਈਆ ਜੀ ਦਾ ਤਾਰਾਪੁਰ। ਗੁਰੂ ਕੀਆਂ ਲਾਡਲੀਆਂ ਫੌਜਾਂ ਆਪਣੇ ਕਾਲੇ ਘੋੜਿਆਂ ਨੂੰ ਇਸ਼ਨਾਨ ਕਰਾਈ ਜਾਂਦੀਆਂ। ਕਹਿੰਦਾ ਉਹ ਸਮਾਂ ਲੰਘ ਗਿਆ ਜਦੋਂ ਤੀਰਾਂ ਦਾ ਤੇ ਘੋੜਿਆਂ ਦਾ ਜ਼ਮਾਨਾ ਸੀ। ਕਹਿੰਦਾ ਜਦੋਂ ਹੁਣ ਖਾਲਸਾ ਰਾਜ ਆਉਣਾ ਤੇ ਉਦੋਂ ਕਹਿੰਦਾ ਕੰਮ ਘੋੜਿਆਂ ਦਾ ਕਾਲੇ ਪਿੱਕੇ ਦੇਣਗੇ ਤੇ ਤੀਰਾਂ ਦੀਆਂ ਦੇਣਗੀਆਂ ਸਾਲਟਾਂ। ਹੁਣ ਤੀਰਾਂ ਦਾ ਥਾਂ ਸਾਲਟਾਂ ਨੇ ਦੇਣਾ ਤੇ ਘੋੜਿਆਂ ਦੀ ਜਗ੍ਹਾ ਇਹ ਪਿੱਕੇ ਚੱਲਣੇ ਆ ਜਦੋਂ ਖਾਲਸੇ ਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਇਹਨਾਂ ਤੇ ਆਉਣਗੀਆਂ ਚੜ੍ਹ ਕੇ ਤੇ ਖਾਲਸੇ ਦਾ ਰਾਜ ਆਏਗਾ।
ਖਾਲਸੇ ਦਾ ਰਾਜ ਆਉਣਾ ਜਦੋਂ
ਅੱਜ ਆਏ ਤਾਂ ਅਸੀਂ ਅਨੰਦਪੁਰ ਸਾਹਿਬ ਇਕੱਲੇ ਦੇ ਦਰਸ਼ਨ ਕਰਨ ਕੇ ਅਨੰਦਪੁਰ ਸਾਹਿਬ ਤੋਂ ਵਾਪਸੀ ਕਰ ਲਾਂਗੇ, ਪਰ ਸਿੰਘਾਂ ਨੇ ਐਵੇਂ ਦਾ ਮਾਹੌਲ ਬਣਾਇਆ ਕਿ ਨੇੜੇ ਦੇ ਜਿੰਨੇ ਵੀ ਗੁਰੂ ਘਰ ਸੀ ਜਾਂ ਕਿਲ੍ਹੇ ਸੀ ਉਹ ਦੇਖਣ ਦਾ ਮਨ ਬਣਿਆ ਤੇ ਆਪਾਂ ਹੁਣ ਕਿਲ੍ਹਾ ਤਾਰਾਗੜ੍ਹ ਤੋਂ ਬਾਅਦ ਹੁਣ ਆਪਾਂ ਭਾਈ ਕਨ੍ਹਈਆ ਜੀ ਦੇ ਗੁਰੂ ਘਰ ਜਾਈ ਜਾਂਦੇ ਹਾਂ। ਇਹ ਜਿਹੜੇ ਗੁਰੂ ਘਰ ਨੇ ਜਾਂ ਕਿਲ੍ਹੇ ਨੇ, ਇਹ ਪਹਾੜਾਂ ਦੇ ਵਿੱਚ ਹਿਮਾਚਲ ਦੇ ਲਾਗੇ ਪੈ ਜਾਂਦੇ ਨੇ। ਜਗ੍ਹਾ ਤੇ ਸਥਾਨ ਬਣਿਆ ਜਿੱਥੇ ਭਾਈ ਕਨ੍ਹਈਆ ਜੀ ਮਸ਼ਕ ਚੋਂ ਪਾਣੀ ਭਰ ਕੇ ਤੇ ਸੰਗਤਾਂ ਨੂੰ ਪਿਆਉਂਦੇ ਸੀ। ਬਾਬਾ ਜੀ ਨੇ ਦੱਸਿਆ ਕਿ ਇਹ ਵਾਲੀ ਡੋਲ ਹੈ ਜਿਹਦੇ ਨਾਲ ਸੰਗਤਾਂ ਨੂੰ ਪਾਣੀ ਪਿਲਾਉਂਦੇ ਸੀ ਤੇ ਇਹ ਉਹਨਾਂ ਦੇ ਉਸ ਟਾਈਮ ਦੇ ਨਿਸ਼ਾਨ ਨੇ, ਕੜਾ, ਕਿਰਪਾਨ।
ਪਿਲਾਉਂਦੇ ਸੀ।
ਇਹ ਬਾਬਾ ਜੀ ਇਹ ਕੀ ਹੁੰਦੇ ਨੇ ਦੋ?
ਚੰਦ ਤੋੜਾ।
ਅੱਛਾ ਜੀ, ਤੇ ਇੱਧਰ ਇਹ ਕਿਰਪਾਨ।
ਇਹ ਸ਼ਸਤਰ ਆ ਗਏ ਜਿਹੜੇ ਦਮਾਲੇ ਦੇ ਵਿੱਚ ਵੱਜਦੇ ਨੇਗੇ।
ਠੀਕ ਹੈ ਜੀ।
ਇਹ ਨਾਗਣੀ ਸ਼ੇਪ ਆ ਗਿਆ।
ਠੀਕ ਹੈ। ਤੇ ਇਹ ਮਸ਼ਕ ਆ ਗਈ।
ਹਾਂ, ਇਹ ਚੰਦ ਤੋੜਾ।
ਹਾਂ,
ਚੰਦ ਤੋੜਾ ਇਹਦਾ ਮਤਲਬ ਜਿੰਨਾ, ਹਾਂ, ਮਤਲਬ ਕੋਈ।
ਚੰਦ ਵਰਗਾ ਬਣਿਆ ਹੋਇਆ ਜੀ ਇਹ। ਤੇ ਇਹ ਮਸ਼ਕ ਹੈ।
ਹਾਂਜੀ
ਠੀਕ ਹੈ ਜੀ, ਵਾਹਿਗੁਰੂ ਜੀ। ਇਹ ਇਤਿਹਾਸ ਲਿਖਿਆ ਹੋਇਆ ਤੇ ਇਹ ਵਾਲੀ ਪੁਰਾਤਨ ਫੋਟੋ ਹੈ, ਪੇਸ਼ਕਾਰੀ ਕੀਤੀ ਹੋਈ ਹੈ ਕਿ ਇੱਦਾਂ ਦਾ ਮਾਹੌਲ ਹੁੰਦਾ ਸੀ ਜਿਸ ਟਾਈਮ ਤੇ। ਮੈਂ ਬਾਬਾ ਜੀ ਦੱਸੀ ਜਾਂਦੇ ਨੇ ਕਿ ਪੁਰਾਤਨ ਪੌੜੀਆਂ ਨੇ, ਪੱਥਰਾਂ ਦੀਆਂ ਪੌੜੀਆਂ ਬਣੀਆਂ ਹੋਈਆਂ ਪੁਰਾਣੇ ਟਾਈਮ 'ਚ ਆਈ। ਇਹ ਫਿਰ ਉੱਚੀ ਜਗ੍ਹਾ ਸੀ ਨਾ ਬਾਬਾ ਜੀ, ਇਹ ਪਹਾੜੀ ਏਰੀਆ ਸੀ ਨਾ। ਅੱਛਾ ਜੀ, ਇਹ ਹੈ ਜਗ੍ਹਾ ਉਹ ਜਿੱਥੋਂ ਭਾਈ ਕਨ੍ਹਈਆ ਜੀ ਮਸ਼ਕ ਭਰ ਕੇ ਤੇ ਨੀਚੇ ਜਿਹੜਾ ਯੁੱਧ ਚੱਲਦਾ ਹੁੰਦਾ ਸੀ ਕਿਲ੍ਹੇ ਤੇ, ਉੱਥੇ ਲਿਜਾ ਕੇ ਪਾਣੀ ਪਿਆਉਂਦੇ ਹੁੰਦੇ ਸੀ ਇੰਨੀ ਦੂਰ ਤੋਂ।
ਹਾਂਜੀ ਹਾਂ, ਇਹ ਮੇਨ ਜਗ੍ਹਾ ਇਹੀ ਹੈ। ਹਾਂ, ਉੱਥੇ ਜਾ ਕੇ ਪਾਣੀ ਪਿਲਾਉਂਦੇ। ਹਾਂਜੀ,
ਜਲ ਦੀ ਸੇਵਾ ਜਿਹੜੀ ਅੱਜ ਤੱਕ ਚੱਲਦੀ ਹੈ।
ਬਾਕੀ ਉੱਥੇ ਜਾ ਕੇ ਵੀ ਬਾਕੀ ਆਮ ਵੀ ਸੰਗਤਾਂ ਨੂੰ ਹੁਕਮ ਹੋਇਆ ਸੀ ਵੀ ਜਿਹੜਾ ਵੀ ਪਾਣੀ ਦਾ ਕੋਈ ਲੋੜਵੰਦ ਆ ਉਹਨੂੰ ਮਸ਼ਕ ਭਰੋ, ਕਿਤੇ ਰਸਤੇ ਤੇ ਆਉਂਦੇ ਜਾਂਦੇ ਰਾਹੀ ਪਾਂਧੀ ਨੂੰ ਜਲ ਛਕਾਉਣਾ।
ਅੱਜ ਵੀ ਪਾਣੀ ਆ ਰਿਹਾ ਉਹੀ ਆ ਹੂੰ,
ਹਾਂ, ਇਹ ਆਪਦੇ ਆਪ ਹੀ ਉਹ ਹੋ ਰਿਹਾ ਜੀ,
ਅੱਛਾ, ਆਪਣੇ ਆਪ ਪਾਣੀ ਆ ਰਿਹਾ ਥੱਲਿਓਂ।
ਆਪਣੇ ਆਪ ਹੀ ਆਉਂਦਾ।
ਇਹ ਆਪਦੇ ਆਪ ਹੀ ਇੰਨਾ ਕੀ ਰਹਿੰਦਾ।
ਪੁਰਾਣੇ ਸਮੇਂ ਦੀ ਇਹ ਜਗ੍ਹਾ ਜਿੱਥੇ ਭਾਈ ਕਨ੍ਹਈਆ ਜੀ ਮਸ਼ਕ ਤੋਂ ਬਾਅਦ ਤਪੱਸਿਆ ਕਰਦੇ ਸੀ, ਗੁਰੂ ਬੰਦਗੀ ਕਰਦੇ ਸੀ, ਹਨਾ ਬਾਬਾ ਜੀ?
ਇਹ ਤੇ ਕੋਈ ਝੌਂਪੜੀ ਜਾਂ ਕੁਛ ਵੀ ਹੋਏਗਾ ਤੇ
ਹਾਂਜੀ ਹਾਂ,
ਪੁਰਾਣੇ ਟਾਈਮ ਦੀ ਪੁਰਾਣੀ ਜਗ੍ਹਾ ਉਹ, ਅੰਦਰੋਂ ਪੁਰਾਣੀ ਦੇਖਿਆ ਪੂਰੀ, ਬਾਹਰੋਂ ਥੋੜ੍ਹੀ ਬਹੁਤੀ ਬਦਲੀ ਹੈ ਇਹ, ਤੇ ਉੱਦਾਂ ਦੀ ਉੱਦਾਂ ਰੱਖੀ ਹੈ। ਇਸ ਜਗ੍ਹਾ ਤੇ ਬੈਠ ਕੇ ਬੰਦਗੀ ਕਰਦੇ ਹੁੰਦੇ ਸੀ। ਮਸ਼ਕ ਤੇ ਪਾਣੀ ਪਿਆਉਣ ਤੋਂ ਬਾਅਦ ਆਉਂਦੇ ਹੋਣਗੇ, ਇਸ ਜਗ੍ਹਾ ਤੇ ਬਹਿੰਦੇ ਹੋਣਗੇ, ਫਿਰ ਦੁਬਾਰਾ ਚਲੇ ਜਾਂਦੇ ਹੋਣਗੇ ਭਜਨ ਬੰਦਗੀ ਤੋਂ ਬਾਅਦ। ਤੇ ਕੁੱਲ ਮਿਲਾ ਕੇ ਸਾਰਾ ਟਾਈਮ ਹੈ ਜਿਹੜਾ ਉਹ ਗੁਰੂ ਮਹਾਰਾਜ ਦੀ ਸੇਵਾ 'ਚ ਹੀ ਕੱਢਿਆ। ਠੀਕ ਹੈ ਜੀ, ਚੱਲੀਏ ਫਿਰ ਅੱਗੇ। ਹਾਂ, ਬੜਾ ਸੋਹਣਾ ਜਿਹੜਾ ਇਹ ਦੇਖ ਰੇਖ ਹੈ, ਇਹ ਕਿਸੇ ਸਿੰਘ ਨੇ ਸੇਵਾ ਕੀਤੀ ਹੈ, ਬਾਹਰੋਂ ਸੁਣਨ 'ਚ ਇਹ ਗੱਲ ਆਈ ਹੈ, ਪੱਕੀ ਨਹੀਂ।
ਗ੍ਰੰਥੀ
ਉਹ ਗ੍ਰੰਥੀ ਸਿੰਘ ਦੀ ਰਿਹਾਇਸ਼ ਤੇ ਬਾਹਲੀ ਸੋਹਣੀ ਬਣਾਈ ਹੈ, ਤਾਂ ਜਮਾਂ ਹੀ ਐਂ ਲੱਗਦਾ ਜਿਵੇਂ ਕਿਤੇ ਆਪਾਂ ਨਿਊਜ਼ੀਲੈਂਡ 'ਚ ਫਿਰਦੇ ਹਾਂ। ਇਹਨੂੰ ਕੀ ਬੋਲਦੇ ਬਾਬਾ ਜੀ? ਸਲੋਤਰ।
ਹਾਂਜੀ, ਰਗੜਾ ਲਾਉਂਦੇ ਹਾਂ, ਸ਼ਰਦਾਈਆਂ ਰਗੜਦੇ ਆ ਸ਼ਹੀਦੀ ਦੇਗਾਂ।
ਇਹ ਜਿਹਦੇ ਨਾਲ ਆਪਾਂ ਰਗੜਾ ਲਾਉਂਦੇ ਨੇ ਨਿਹੰਗ ਸਿੰਘ ਤੇ। ਹਾਂਜੀ, ਤੇ ਇਹ
ਇਹ ਕੁੰਡਾ ਬਣਾਇਆ
ਇਹ ਪੱਥਰ
ਅੱਛਾ ਅੱਛਾ, ਰੀਜਨਲ ਪੱਥਰ ਨੂੰ ਤਰਾਸ਼ ਕੇ ਬਣਾਇਆ।
ਪੱਥਰ ਤਰਾਸ਼ ਕੇ ਬਣਾਇਆ ਹੋਇਆ। ਹਾਂ, ਓਰੀਜਨਲ ਪੱਥਰ ਕੇ ਕੱਟ ਕੇ ਆ ਉਹ ਸਾਰਾ ਨਾ, ਇਹਨੂੰ ਉਹ ਲੈ ਕੇ ਬਣਾਇਆ ਨਹੀਂ ਬਹੁਤ,
ਹੂੰ ਹੂੰ ਠੀਕ ਹੈ ਜੀ।
ਇਹਨੂੰ ਆਏ ਨਹੀਂ ਹੈਗੇ ਛੇਤੀ ਕੋਈ ਲੈ ਜੂ ਚੱਕ ਕੇ।
ਭਾਰਾ ਹੀ ਇੰਨਾ ਹੋਣਾ ਇਹ। ਅੱਜ ਤੇ ਪਹਾੜੀਆਂ ਨਾਲ ਮੱਥਾ ਲੱਗਾ ਹੋਇਆ, ਫੁੱਲ ਪਹਾੜੀਆਂ ਮਿਲੀਆਂ ਅੱਜ ਤਾਂ ਸਵੇਰ ਦੀਆਂ ਨਾ ਬਈ। ਇਹ ਵੀ ਨੰਗਲ ਡੈਮ ਵਾਲੀ ਰਸਤੇ ਤੋਂ ਪਹਾੜੀਆਂ ਦੇ ਵਿੱਚੋਂ ਦੀ ਜਾਂਦੇ ਆ, ਕਿਉਂਕਿ ਬਾਹਰਲੇ ਪਾਸੇ ਸੀਐਮ ਸਾਹਿਬ ਦੇ ਕਾਫਲੇ ਨੇ ਜਾਮੋ ਜਾਮ ਕੀਤਾ ਪਿਆ, ਫੁੱਲ ਫੁੱਲ ਚੜਾਈ ਆ ਬਾਬਾ ਜੀ ਇਹਦਾ। ਹਿਮਾਚਲ 'ਚ ਵੜ ਗਏ ਆ ਆਪਾਂ।
ਹੁਣ ਆ ਗਿਆ ਇੱਥੋਂ ਜੀ ਉੱਤਰ ਥੱਲੇ ਜੇ ਮੈਂ ਲੱਗਦਾ
ਇੱਥੋਂ ਹਿਮਾਚਲ ਦਾ ਏਰੀਆ ਸ਼ੁਰੂ ਹੋ ਗਿਆ ਜੀ ਤੇ ਆਪਾਂ ਜਾ ਰਹੇ ਹਾਂ ਸੇਹਰਾ ਸਾਹਿਬ। ਰਸਤੇ ਦੇ ਵਿੱਚ ਹੀ ਪਲੈਨਿੰਗ ਚੇਂਜ ਤੇ ਹੁਣ ਜਾਵਾਂਗੇ ਸੇਹਰਾ ਸਾਹਿਬ। ਇਹ ਪਰਚੀ ਕੱਟੇਗਾ ਮੈਨੂੰ ਲੱਗਦਾ ਹਨਾ ਹਿਮਾਚਲ ਦੀ।
ਨਾ।
ਮੈਂ ਤਾਂ ਬਾਬਾ ਜੀ ਪਹਿਲਾਂ ਵੀ ਬੜੀ ਵਾਰੀ ਆਇਆ ਇੱਧਰ ਅਨੰਦਪੁਰ ਸਾਹਿਬ, ਮੈਨੂੰ ਲੱਗਦਾ ਮੈਨੂੰ ਤਾਂ ਗਿਣਤੀ 'ਚ ਵੀ ਨਹੀਂ ਯਾਦ ਮੈਂ ਕਿੰਨੀ ਵਾਰੀ ਆਇਆ, ਪਰ ਮੈਂ ਆਹ ਸਾਰੇ ਜਿੰਨੇ ਗੁਰੂ ਘਰ ਤੁਸੀਂ ਦਿਖਾਏ ਨੇ ਲਾਗੇ ਲਾਗੇ ਮੈਂ ਨਹੀਂ ਸੀ ਦੇਖੇ। ਸਿੱਧਾ ਅਨੰਦਪੁਰ ਸਾਹਿਬ ਆਈਦਾ ਸੀ, ਉੱਥੋਂ ਹੀ ਵਾਪਸ, ਜਾਂ ਉੱਤੋਂ ਆਈਦਾ ਸੀ ਪਹਾੜਾਂ 'ਚੋਂ, ਅਨੰਦਪੁਰ ਸਾਹਿਬ ਮੱਥਾ ਟੇਕਿਆ ਤੇ ਵਾਪਸ।
ਇਹ
ਇਹ ਅੱਜ ਵਾਲਾ ਤਾਂ ਸਾਰਾ ਤੁਸੀਂ ਪੁੰਨ ਖੱਟ ਗਈ।
ਮਿਸਾਲ ਹੈ ਜੀ,
ਇੱਕ ਪੰਜਾਬ ਦੇ ਵਿੱਚ ਰਹਿੰਦਾ ਸਿੰਘ 29 ਸਾਲਾਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ। ਸੰਦੀਪ ਸਿੰਘ, 29 ਸਾਲ ਯਾਦ ਟਾਈਮ ਥੋੜਾ ਹੀ ਨਹੀਂ ਲਾਇਆ।
ਉਹਦਾ ਬੜਾ ਪਿਆਰ ਸੀ। 29 ਸਾਲ ਗੁਰੂ ਸਾਹਿਬ ਨੂੰ ਯਾਦ ਕੀਤਾ, ਅੱਜ ਦਰਸ਼ਨ ਨੂੰ ਮੌਕਾ ਮਿਲਿਆ।
ਛੋਟਾ ਜਿਹਾ ਸੀ ਡੈਡੀ ਨੇ ਮੈਂ ਫੁੱਲ ਤਨ ਕੀਰਤਪੁਰ ਸਾਹਿਬ, ਉਹ ਵੀ ਮਜਬੂਰੀ 'ਚ ਹੈ ਕੀਰਤਪੁਰ ਸਾਹਿਬ, ਉੱਦਾਂ ਨਹੀਂ ਬਾਪੂ ਜੀ ਤੋਂ ਫੁੱਲ ਲੈ ਕੇ।
ਹਾਂ, ਤੇ ਫਿਰ ਲਿਆਉਣਾ ਕਿ ਨਹੀਂ, ਪਰ ਮਤਲਬ ਤੰਗ ਰਹੀ, ਫਿਰ ਆਉਣ ਦਾ ਬਣਿਆ ਨਹੀਂ ਸਬੱਬ, ਅੱਜ ਬਣ ਗਿਆ। ਬਾਬਾ ਜੀ ਨੇ ਕਿਰਪਾ ਕੀਤੀ, ਬਣਿਆ ਸਬੱਬ ਤੇ ਆ ਗਏ।
ਚਲੋ ਫਿਰ ਇਹ ਤਾਂ ਧੁਰ ਦਰਗਾਹ ਲੱਗੀ ਸੇਵਾ ਹਨਾ।
ਤੁਹਾਡੀ ਸੰਗਤ ਦੀ ਤੁਹਾਡੀ ਦੀ ਉਹ ਹੈ ਸੰਗਤ ਨੇ।
ਬਿਲਕੁਲ ਜੀ, ਇਹ ਸਿੰਘ 29 ਸਾਲਾਂ ਬਾਅਦ ਆਇਆ ਦੁਬਾਰਾ, ਤੇ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਇਸ ਗੁਰੂ ਘਰ ਜਾ ਰਿਹਾ ਜਿੱਥੇ ਜਾਈ ਜਾਂਦੇ ਸੇਹਰਾ ਸਾਹਿਬ। ਲਓ ਜੀ ਸੰਗਤ ਜੀ, ਕਰ ਲਓ ਦਰਸ਼ਨ ਸੇਹਰਾ ਸਾਹਿਬ ਦੇ। ਸੇਹਰਾ ਸਾਹਿਬ ਗੁਰੂ ਘਰ ਕਹਿੰਦੇ ਇਸ ਜਗ੍ਹਾ ਦੇ ਉੱਤੇ, ਇਸ ਸਥਾਨ ਦੇ ਉੱਤੋਂ ਗੁਰੂ ਸਾਹਿਬ ਦੀ ਬਰਾਤ ਚੜ੍ਹੀ ਸੀ ਤੇ ਸਿਹਰਾਬੰਦੀ ਹੋਈ ਸੀ। ਤੇ ਅੱਗੇ ਤੁਹਾਨੂੰ ਗੁਰੂ ਕਾ ਲਾਹੌਰ ਦਿਖਾਉਂਦੇ ਹਾਂ ਜਿੱਥੇ ਬਰਾਤ ਪਹੁੰਚੀ ਸੀ ਤੇ ਸਿਹਰਾ ਉਤਾਰਿਆ ਗਿਆ ਸੀ। ਉਹ ਇਸ ਤੋਂ ਬਾਅਦ ਗੁਰੂ ਘਰ ਜਾਵਾਂਗੇ, ਗੁਰੂ ਕਾ ਲਾਹੌਰ। ਉੱਥੇ ਆਨੰਦ ਕਾਰਜ ਹੋਏ ਸੀ, ਇੱਥੇ ਸਿਹਰਾਬੰਦੀ ਹੋਈ ਸੀ। ਗੁਰੂ ਕਾ ਲਾਹੌਰ ਆਨੰਦ ਕਾਰਜ ਹੋਏ ਸੀ। ਲਓ ਜੀ, ਇਸ ਜਗ੍ਹਾ ਦੇ ਉੱਤੇ ਸੰਗਤ ਸਿਹਰਾ ਚੜਾਉਂਦੀ ਹੈ।
ਸਾਗ ਸਾਗ ਫਰੀ ਦੇਖੋ
ਜਿਹੜੇ ਮੇਰੇ ਵੀਰ ਦਾ ਵਿਆਹ ਨਹੀਂ ਹੁੰਦਾ, ਇਹ ਦਰ ਤੇ ਆ ਕੇ ਮੱਥਾ ਟੇਕੋ, ਪ੍ਰਮਾਤਮਾ ਜਲਦੀ ਸੁਣੇਗਾ, ਰੰਗ ਭਾਗ ਲੱਗਣਗੇ ਤੇ ਸਿਹਰੇ ਬੰਨੇ ਜਾਣਗੇ। ਏਦਾਂ ਹੀ ਸਾਹਿਬ ਸਿੰਘ ਜੀ?
ਹਾਂਜੀ ਹਾਂਜੀ, ਇੱਦਾਂ ਹੀ।
ਇਹ ਪ੍ਰਵਚਨ ਸਾਹਿਬ ਸਿੰਘ ਨੇ ਕੀਤਾ। ਜਿਹੜਾ ਮੇਰਾ ਵੀਰ ਹਜੇ ਤੱਕ ਲਾਵਾਂ ਤੋਂ ਵਾਂਝਾ, ਉਹ ਇਸ ਦਰ ਤੇ ਆ ਕੇ ਮੱਥਾ ਟੇਕੋ, ਸਿਹਰਾ ਸੁੱਖੋ ਤੇ ਸਿਹਰਾ ਛੇਤੀ ਲੱਗੇਗਾ। ਇਹ ਵਾਲਾ ਸਥਾਨ ਹੈ ਜਿਹੜਾ ਅਨੰਦਪੁਰ ਸਾਹਿਬ ਤੋਂ 20-22 ਕਿਲੋਮੀਟਰ ਦੂਰੀ ਤੇ ਆ, ਹਿਮਾਚਲ ਬਿਲਾਸਪੁਰ ਜ਼ਿਲ੍ਹੇ ਦੇ ਵਿੱਚ ਬੱਸੀ ਪਿੰਡ ਦੇ ਵਿੱਚ ਆ। ਤੇ ਉਹ ਸਾਹਮਣੇ ਜਿਹੜੀ ਆ ਨੈਣਾ ਦੇਵੀ ਹੈ, ਇੱਥੋਂ ਨੈਣਾ ਦੇਵੀ ਦਾ ਮੰਦਿਰ ਇੱਥੋਂ ਬਿਲਕੁਲ ਹੀ ਲਾਗੇ ਦਿਖਦਾ, ਐਂ ਲੱਗਦਾ ਜਿਵੇਂ ਸਾਰਾ ਹੀ ਇੱਕ ਪਹਾੜ ਟੱਪ ਕੇ ਨਾਲ ਹੀ ਹੈ। ਤੇ ਆਪਾਂ ਫਿਰਦੇ ਹਾਂ ਹਿਮਾਚਲ ਦੀਆਂ ਪਹਾੜੀਆਂ ਦੇ ਨਾਲ ਮੱਥਾ ਲਾਈ, ਅਲੱਗ-ਅਲੱਗ ਸਥਾਨਾਂ ਦੇ ਦਰਸ਼ਨ ਕਰਨ। ਚਾਰ ਚੁਫੇਰੇ ਹੀ ਪਹਾੜੀਆਂ ਨੇ, ਦੇਖੋ ਸਥਾਨ ਦੇ ਚਾਰ ਚੁਫੇਰੇ ਪਹਾੜਾਂ ਦੇ ਵਿੱਚ ਹੈ, ਥੱਲੇ ਬਣਿਆ ਹੋਇਆ ਗੁਰੂ ਘਰ ਹੈ ਇਹ। ਆਹ ਦੇਖੋ ਚਾਰ ਚੁਫੇਰੇ, ਇਹ ਸਾਹਮਣੇ ਨੈਣਾ ਦੇਵੀ ਦਾ ਮੰਦਿਰ ਹੈ। ਤੇ ਇੱਧਰ ਤਸਵੀਰਕਾਰੀਆਂ ਉੱਚੇ ਲੈਵਲ ਤੇ ਹੋਈ ਜਾਂਦੀਆਂ। ਇਹ ਇੱਥੇ ਯਾਦਗਾਰ ਲਈ ਫੋਟੋਆਂ ਖਿੱਚਦੇ ਆ ਕਿ ਕੱਲ੍ਹ ਨੂੰ ਦਿਖਾਵਾਂਗੇ ਸੇਹਰਾ ਸਾਹਿਬ ਜਾ ਕੇ ਆਏ ਸੀ WhatsApp ਦੇ ਸਟੇਟਸ ਦੇ ਉੱਤੇ। ਠੀਕ ਹੈ ਬਾਬਾ ਜੀ?
ਬਾਬਾ ਜੀ ਇੱਧਰੋਂ ਤੁਰਦੇ ਆਓ ਉਹਨਾਂ ਨੂੰ।
ਅੱਛਾ, ਤੇ ਹੁਣ ਫੋਟੋ ਸ਼ੂਟ ਵੀ ਚੱਲੇਗਾ?
ਨਹੀਂ।
ਜਿਹੜਾ ਲਾਸਟ ਤੇ ਗੁਰੂ ਘਰ ਦਿਸਦਾ ਉਹ ਪਰਵੈਣੀ ਸਾਹਿਬ ਤੇ ਇਹ ਪੌੜ ਸਾਹਿਬ, ਤੇ ਆਪਾਂ ਖੜੇ ਆ ਗੁਰੂ ਕਾ ਲਾਹੌਰ। ਤੇ ਆਪਾਂ ਇਸ ਵਕਤ ਖੜੇ ਆ ਗੁਰੂ ਕਾ ਲਾਹੌਰ, ਜਿੱਥੇ ਗੁਰੂ ਸਾਹਿਬ ਦੇ ਅੱਗੇ ਇਤਿਹਾਸ ਪੜ੍ਹਦੇ ਆ, ਪਰ ਸੁਣਨ ਚ ਆਇਆ ਕਿ ਇੱਥੇ ਫੇਰੇ ਹੋਏ ਸੀ, ਆਨੰਦ ਕਾਰਜ ਹੋਏ ਸੀ। ਪਿੱਛੇ ਆਪਾਂ ਗੁਰੂ ਕਾ ਲਾਹੌਰ ਗੁਰੂ ਘਰ ਦੇ ਦਰਸ਼ਨ ਕੀਤੇ ਆ ਤੇ ਹੁਣ ਆਪਾਂ ਤਰਵੈਣੀ ਸਾਹਿਬ ਦੇ ਦਰਸ਼ਨ ਕਰਾਂਗੇ, ਜਿੱਥੇ ਮਹਾਰਾਜ ਨੇ ਜਲ ਪ੍ਰਗਟ ਕੀਤਾ ਸੀ। ਬੰਜਰ ਧਰਤੀ ਦੇ ਉੱਤੇ, ਪਹਾੜੀ ਪਥਰੀਲੀ ਧਰਤੀ ਦੇ ਉੱਤੇ ਜਲ ਪੈਦਾ ਕੀਤਾ। ਇੱਥੇ ਸੰਗਤਾਂ ਵਾਸਤੇ ਜਲ ਦੀ ਕਮੀ ਸੀ, ਉਹ ਦਿਖਾਉਂਦੇ ਆ ਤੁਹਾਨੂੰ। ਗੁਰੂ ਕਾ ਲਾਹੌਰ, ਗੁਰੂ ਕਾ ਲਾਹੌਰ ਦੇ ਵਿੱਚ ਮਹਾਰਾਜ ਦੇ ਆਨੰਦ ਕਾਰਜ ਹੋਏ ਸੀ। ਤੇ ਜਿਹੜਾ ਆਪਾਂ ਸੇਹਰਾ ਸਾਹਿਬ ਗੁਰੂ ਘਰ ਦੇਖਿਆ, ਉੱਥੇ ਗੁਰੂ ਮਹਾਰਾਜ ਨੇ ਸੇਹਰਾ ਸਾਹਿਬ ਪ੍ਰਵਾਨ ਕੀਤਾ ਸੀ, ਨਾ ਕਿ ਬੰਨ੍ਹਿਆ ਸੀ। ਸਿਹਰਾ ਬੰਨ੍ਹਣ ਦੀ ਰਸਮ ਸਿੱਖ ਧਰਮ ਦੇ ਵਿੱਚ ਹੈ ਨਹੀਂ। ਉਹ ਕਲਗੀ ਲਾਉਂਦੇ ਸੀ, ਉਹਨਾਂ ਨੇ ਸਿਹਰਾ ਨਹੀਂ ਸੀ ਬੰਨ੍ਹਿਆ, ਸਿਹਰਾ ਪ੍ਰਵਾਨ ਜ਼ਰੂਰ ਕੀਤਾ ਸੀ। ਇਸ ਜਗ੍ਹਾ ਦੇ ਉੱਤੇ ਦਸ਼ਮੇਸ਼ ਪਿਤਾ ਜੀ ਦੇ ਘੋੜੇ ਨੇ ਪੌੜ ਮਾਰ ਕੇ ਪਾਣੀ ਕੱਢਿਆ ਸੀ, ਪਰ ਇਹ ਵਾਲਾ ਪਾਣੀ ਕਹਿੰਦੇ ਖਾਰਾ ਸੀ। ਫਿਰ ਸੰਗਤਾਂ ਨੇ ਅਰਦਾਸ ਕੀਤੀ ਕਿ ਮਿੱਠੇ ਪਾਣੀ ਦੇ ਜਿਹੜੇ ਸਰੋਤ ਨੇ ਉਹ ਵਗਾਓ, ਤੇ ਉਸ ਤੋਂ ਬਾਅਦ ਜਿਹੜਾ ਤਰਵੈਣੀ ਵਾਲਾ ਗੁਰੂ ਘਰ ਹੈ ਉੱਥੇ ਫਿਰ ਮਿੱਠੇ ਪਾਣੀ ਦਾ ਮਿੱਠਾ ਪਾਣੀ ਉੱਥੇ ਪ੍ਰਗਟ ਕੀਤਾ ਸੀ। ਤੇ ਇੱਥੇ ਕੀ ਹੈ ਦੇਖਿਓ,
ਕਰੋ ਜੀ।
ਅੱਛਾ, ਘੋੜੇ ਦਾ ਪੌੜ ਹੈ।
ਹਾਂਜੀ।
ਹਾਂਜੀ।
ਪੁਰਾਤਨ ਟਾਈਮ ਦਾ।
ਹਾਂਜੀ ਹਾਂਜੀ
ਹਾਂ, ਪੁਰਾਤਨ ਟਾਈਮ ਦਾ ਵਾ। ਹਾਂਜੀ।
ਇਹਦੇ ਵਿੱਚ ਇੱਥੋਂ ਪਾਣੀ ਪੈਦਾ ਕੀਤਾ ਸੀ ਘੋੜੇ ਦਾ ਪੌੜ ਮਾਰ ਕੇ।
ਹਾਂਜੀ ਹਾਂਜੀ।
ਪਰ ਬਾਬਾ ਜੀ ਇਹ ਵਾਲਾ ਕਹਿੰਦੇ ਖਾਰਾ ਪਾਣੀ ਸੀ,
ਹਾਂਜੀ, ਫਿਰ ਮਿੱਠਾ ਹੋ ਗਿਆ। ਫਿਰ ਮਿੱਠਾ ਕੀਤਾ ਨਾ ਬਾਬਾ ਜੀ ਨੇ, ਫਿਰ ਤੀਰ
ਮਿੱਠਾ ਉਸ ਤਰਵੈਣੀ 'ਚ ਕੀਤਾ ਸੀ, ਤਰਵੈਣੀ ਸਾਹਿਬ ਜਾਣਾ
ਹਾਂ, ਉਹ ਤਾਂ ਪਹਿਲੀ ਸਾਹਿਬ।
ਇਹ ਵੀ ਪਾਣੀ ਮਿੱਠਾ ਹੀ ਹੈ।
ਹਾਂ, ਇਹ ਵੀ ਮਿੱਠਾ ਹੀ ਹੈ, ਮਤਲਬ ਉਸ ਟਾਈਮ ਦੇ ਪੁਰਾਤਨ ਟਾਈਮ ਦੇ ਸਮੇਂ ਦੀ ਗੱਲ ਹੈ।
ਗੁਰਦੁਆਰਾ ਤਰਵੈਣੀ ਸਾਹਿਬ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵਿਆਹ ਵਾਲਾ ਸਥਾਨ। ਇੱਕ ਦੋ ਗੱਲਾਂ ਹੋਰ ਨੇ ਇਸ ਸਥਾਨ ਬਾਰੇ ਪਤਾ ਲੱਗੀਆਂ, ਆਪਾਂ ਅੱਗੇ ਕਰਦੇ ਹਾਂ। ਪਹਿਲਾਂ ਕਰੀਏ ਤਰਵੈਣੀ ਸਾਹਿਬ ਦੇ ਦਰਸ਼ਨ। ਗੁਰਦੁਆਰਾ ਤਰਵੈਣੀ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਇਹ ਉਹ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬਰਾਤ ਲੈ ਕੇ ਆਏ ਸੀ ਤੇ ਉਹ ਨੀਚੇ ਜਿਹੜਾ ਤੁਸੀਂ ਤਰੇੜ ਦੇਖ ਰਹੇ ਹੋ, ਜਿਹਨੂੰ ਤਰਵੈਣੀ ਕਹਿੰਦੇ ਨੇ, ਤਿੰਨ ਬਰਸ਼ੇ ਮਾਰ ਕੇ ਇੱਥੋਂ ਪਾਣੀ ਪੈਦਾ ਕੀਤਾ ਸੀ। ਜਦੋਂ ਬਰਾਤ ਲੈ ਕੇ ਆਏ ਸੀ ਤੇ ਇਸ ਜਗ੍ਹਾ ਦੇ ਉੱਤੇ ਪਾਣੀ ਦੀ ਘਾਟ ਸੀ। ਸੰਗਤਾਂ ਦੇ ਬੇਨਤੀ ਕਰਨ ਤੇ ਇੱਥੋਂ ਜਲ ਪ੍ਰਗਟ ਕੀਤਾ ਤਿੰਨ ਬਰਸ਼ੇ ਮਾਰ ਕੇ। ਉਹ ਜਲ ਅੱਜ ਤੱਕ ਇੱਦਾਂ ਹੀ ਉੱਪਰ ਨਿਕਲ ਕੇ ਆ ਰਿਹਾ, ਸਾਈਡਾਂ ਤੋਂ ਕੋਈ ਪਾਈਪ ਨਹੀਂ ਹੈਗੀ, ਨਾ ਕਿਸੇ ਪਾਸੇ ਨਿਕਲਣ ਨੂੰ ਪਾਣੀ ਹੈ ਤੇ ਨਾ ਹੀ ਵਾਪਸ ਜਾਣ ਨੂੰ। ਇੱਥੇ ਇੱਦਾਂ ਹੀ ਜਲ ਚੱਲਦਾ ਰਹਿੰਦਾ। ਐਂ ਹੀ ਹੈ ਬਾਬਾ ਜੀ? ਸੰਗਤਾਂ ਆਉਂਦੀਆਂ ਨੇ, ਜਲ ਪੀ ਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਇੱਕ ਸਾਡੇ ਵਿੱਚ ਡਿਸਕਸ਼ਨ ਚੱਲੀ ਜਾਂਦੀ ਹੈ ਉਦੋਂ ਦੀ ਕਿ ਹਿਮਾਚਲ ਦਾ ਇਹ ਜਿਹੜਾ ਬਿਲਾਸਪੁਰ ਦੇ ਲਾਗੇ ਪਿੰਡ ਹੈ, ਜਿੱਥੇ ਮਾਤਾ ਜੀਤੋ ਜੀ ਜਿਹੜੇ ਪਿੰਡ ਦੇ ਸੀ, ਤੇ ਉਹਨੂੰ ਲਾਹੌਰ ਕਿਉਂ ਕਿਹਾ ਜਾਂਦਾ? ਦਰਅਸਲ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਰਾਤ ਲੈ ਕੇ ਆਉਣਾ ਸੀ ਤੇ ਕੁਝ ਦਿਨ ਪਹਿਲਾਂ ਸਿੰਘ ਗੱਲਾਂ ਕਰਨ ਲੱਗ ਗਏ ਕਿ ਅਨੰਦਪੁਰ ਤੋਂ ਲਾਹੌਰ ਬਰਾਤ ਲੈ ਕੇ ਜਾਵਾਂਗੇ। ਆਮ ਸਿੱਖਾਂ ਦੇ ਵਿੱਚ ਗੱਲ ਚੱਲ ਗਈ ਕਿ ਗੁਰੂ ਕੀ ਬਰਾਤ ਲਾਹੌਰ ਜਾਏਗੀ। ਪਰ ਮਾਤਾ ਜੀਤੋ ਜੀ ਬਿਲਾਸਪੁਰ ਜ਼ਿਲ੍ਹੇ ਦਾ ਇਹ ਪਿੰਡ ਹੈ ਜਿੱਥੇ ਆਪਾਂ ਹੁਣ ਗੁਰੂ ਘਰ ਦੇ ਦਰਸ਼ਨ ਕਰਕੇ ਆਏ ਹਾਂ, ਜਿੱਥੇ ਆਨੰਦ ਕਾਰਜ ਹੋਏ ਸੀ, ਇਸ ਪਿੰਡ ਦੇ ਸੀ। ਫਿਰ ਮਹਾਰਾਜ ਨੇ ਕਿਹਾ ਵੀ ਸਿੰਘਾਂ ਨੇ ਮੂੰਹੋਂ ਕੱਢਤਾ ਕਿ ਲਾਹੌਰ ਜਾਏਗੀ ਬਰਾਤ, ਤੇ ਅੱਜ ਤੋਂ ਇਹ ਜਗ੍ਹਾ ਗੁਰੂ ਕੇ ਲਾਹੌਰ ਦੇ ਨਾਮ ਨਾਲ ਹੀ ਜਾਣੀ ਜਾਏਗੀ। ਉਸ ਦਿਨ ਤੋਂ ਅੱਜ ਤੱਕ ਇਹ ਜਗ੍ਹਾ ਨੂੰ ਗੁਰੂ ਕੇ ਲਾਹੌਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਕ ਗੱਲ। ਦੂਜੀ ਗੱਲ ਜੀ, ਇਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਦੇ ਆਨੰਦ ਕਾਰਜ ਹੋਏ ਸੀ। ਇੱਕ ਗੱਲ ਮੈਨੂੰ ਇੱਥੇ ਬੜੀ ਵਧੀਆ ਲੱਗੀ, ਅੱਜ ਅਸੀਂ ਗੱਲਾਂ ਬਾਤਾਂ ਕਰਦੇ ਸੀ ਕਿ ਜਿਹੜੇ ਸਿੰਘਾਂ ਦੇ ਜਾਂ ਆਪਣੇ ਸਿੱਖ ਦੇ ਸਿੱਖ ਸ਼ਬਦ ਨੇ ਨਾ, ਉਹ ਬੜੇ ਭਰਵੇਂ ਨੇ ਤੇ ਬੜੇ ਵਡਿਆਈ ਦੇਣ ਵਾਲੇ ਨੇ। ਆਪਾਂ ਆਨੰਦ ਕਾਰਜ ਦੀ ਗੱਲ ਕਰਦੇ ਹਾਂ, ਪਰ ਅੱਜ ਕੱਲ੍ਹ ਲੋਕੀ ਫੇਰੇ ਕਹਿ ਦਿੰਦੇ ਨੇ। ਫੇਰੇ ਕਿੱਡੀ ਮਾੜਾ ਸ਼ਬਦ ਹੈ ਬਾਬਾ ਜੀ, ਫੇਰੇ ਲੈਣੇ, ਕਿਸੇ ਦੇ ਦੁਆਲੇ ਘੁੰਮਣਾ, ਉਹਨੂੰ ਫੇਰੇ ਕਹਿੰਦੇ ਨੇ। ਪਰ ਜਦੋਂ ਤੁਸੀਂ ਆਨੰਦ ਕਾਰਜ ਕਹਿੰਦੇ ਵੀ ਆਨੰਦ ਦਾ ਕਾਰਜ ਕਰਨਾ, ਬੜੇ ਵਧੀਆ ਵਧੀਆ ਤੇ ਵੱਡੇ ਵੱਡੇ ਸ਼ਬਦ ਨੇ ਜਿਹੜੇ ਆਪਾਂ ਭੁੱਲਦੇ ਹਾਂ, ਉਹ ਨਾ ਭੁੱਲੋ। ਪੰਜਾਬ ਦੀ ਵਿਰਾਸਤ ਹੀ ਹੈ। ਕਹਿੰਦੇ ਜਦੋਂ ਪੰਜਾਬੀ ਦਾ ਸ਼ਬਦ ਮੂੰਹ ਦੇ ਵਿੱਚੋਂ ਬੋਲੋਗੇ ਤਾਂ ਮੂੰਹ ਭਰ ਜਾਏਗਾ ਤੇ ਉਹ ਪੰਜਾਬੀ ਦਾ ਸ਼ਬਦ ਹੋਏਗਾ। ਜਿਵੇਂ ਆਪਾਂ ਡੱਕਣਾ ਕਹਿ ਦਿੰਦੇ ਹਾਂ ਜਾਂ ਰੋਕਣਾ, ਰੋਕਣਾ ਪੰਜਾਬੀ ਦਾ ਸ਼ਬਦ ਨਹੀਂ, ਹਿੰਦੀ ਦਾ। ਰੁਕ ਜਾਓ ਨਾ, ਅਬੇ ਸਾਲੇ ਰੁਕ ਜਾ, ਇਹ ਕਿੱਡਾ ਗੰਦਾ ਲੱਗਦਾ। ਤੇ ਜੇ ਉਹਦੀ ਜਗ੍ਹਾ 'ਤੇ ਆਪਾਂ ਠਹਿਰਨਾ, ਰੁਕਣਾ, ਰੁਕਣ ਨੂੰ ਠਹਿਰਨਾ ਕਹੀਏ, ਉਹ ਸ਼ਬਦ ਵਧੀਆ ਲੱਗਦੇ ਨੇ। ਇਹ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਆਪਾਂ ਕਰੀਏ, ਆਉਣ ਵਾਲੇ ਟਾਈਮ 'ਚ ਪੰਜਾਬੀ ਤੇ ਪੰਜਾਬੀਅਤ ਸਾਂਭੀ ਰਹੇਗੀ। ਠੀਕ ਹੈ ਬਾਬਾ ਜੀ।
ਬਾਬਾ ਗੁਰਦਿੱਤਾ ਸਿੰਘ ਜੀ ਦਾ ਗੁਰੂ ਘਰ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਵੱਡੇ ਭਰਾ ਬਾਬਾ ਗੁਰਦਿੱਤ ਸਿੰਘ ਜੀ। ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਦਿੱਤਾ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ। ਇਹ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ। ਤੇ ਅੱਜ ਦੇ ਜਿਹੜੇ ਆਪਾਂ ਦਰਸ਼ਨ ਮੇਲੇ ਕਰੀ ਜਾਂਦੇ ਹਾਂ, ਉਹ ਲਾਸਟ ਸਥਾਨ ਹੈ ਇਹ ਵਾਲਾ ਬਾਬਾ ਸ੍ਰੀ ਚੰਦ ਜੀ ਦਾ, ਅਨੰਦਪੁਰ ਦੇ ਵਿੱਚ। ਤੇ ਜਿੱਥੇ ਬਾਬਾ ਗੁਰਦਿੱਤ ਜੀ ਦੇ ਆਪਾਂ ਦਰਸ਼ਨ ਕੀਤੇ, ਉਹਦੇ ਲਾਗੇ ਬਿਲਕੁਲ ਸ੍ਰੀ ਚੰਦ ਜੀ ਦਾ ਇਹ ਗੁਰੂ ਸਥਾਨ ਹੈ। ਇਸ ਤੇ ਦਰਸ਼ਨ ਕਰਕੇ ਤੇ ਆਪਾਂ ਸਮਾਪਤੀ ਕਰਨੀ ਹੈ ਯਾਤਰਾ ਦੀ। ਯਾਤਰਾ ਦੀ ਸਮਾਪਤੀ ਤਾਂ ਹਜੇ ਪਿੰਡ ਜਾ ਕੇ ਹੋਣੀ ਹੈ, ਪਰ ਇਸ ਤੋਂ ਬਾਅਦ ਕਿਸੇ ਗੁਰੂ ਘਰ ਦੇ ਦਰਸ਼ਨ ਨਹੀਂ ਕਰਨੇ। ਹੁਣ ਟਾਈਮ ਬਹੁਤ ਹੋ ਗਿਆ ਤਾਂ ਆਪਾਂ ਵਾਪਸੀ ਨੂੰ ਚਾਲੇ ਪਾਉਣੇ ਆ। ਠੀਕ ਹੈ ਸਾਹਿਬ ਸਿੰਘ ਜੀ, ਜਾਣਾ ਚਾਹੀਦਾ ਹੁਣ?
ਹਾਂਜੀ ਹਾਂਜੀ, ਬਿਲਕੁਲ ਜਾਣਾ ਚਾਹੀਦਾ। ਇਸ ਤੋਂ ਅੱਗੇ ਫਿਰ ਆਪਾਂ ਦੁੱਖ ਨਿਵਾਰਨ ਸਾਹਿਬ ਰੁਕਾਂਗੇ ਚੱਲ ਕੇ।
Okay okay.